ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ ਆਪਣੇ ਨਾਲ ਹਨ ਗੁਰਚਰਨ ਸਿੰਘ ਜੀ, ਆਓ ਇਹਨਾਂ ਨਾਲ ਗੱਲਬਾਤ ਕਰੀਏ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਂ ਆਪਣਾ?
ਗੁਰਚਰਨ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਬਹਾਦਰ ਨਗਰ।
ਬਹਾਦਰ ਨਗਰ ਦੇ।
ਹਾਂਜੀ ਹਾਂਜੀ।
ਤੇ ਕੀ ਕੰਮ ਕਰਦੇ ਹੋ?
ਕਰਦੇ ਜੀ, ਪਹਿਲੋਂ ਮੈਂ ਪੱਚੀ ਸਾਲ ਬੋਰੀ ਚੁੱਕੀ ਆ।
ਅੱਛਾ ਜੀ।
ਬੋਰੀ ਪੱਚੀ ਸਾਲ ਚੁੱਕੀ ਆ ਤੇ ਮੇਰੇ ਮੁੜ ਕੇ ਐਕਸੀਡੈਂਟ ਹੋ ਗਏ ਤਿੰਨ ਲਗਾਤਾਰ ਹੀ।
ਅੱਛਾ ਜੀ, ਪੱਚੀ ਸਾਲ ਬੋਰੀ ਚੁੱਕੀ ਆ?
ਹਾਂ, ਪੱਚੀ ਸਾਲ।
ਅੱਛਾ ਜੀ।
ਹਾਂਜੀ, ਤੇ ਉਹਦੇ ਕਾਰਨ ਕਰਕੇ ਇਹਨਾਂ ਦੇ ਗੋਡੇ ਆ, ਉਹ ਕੰਮ ਕਰਨੋਂ ਹਟ ਗਏ।
ਹਾਂਜੀ, ਗੋਡੇ ਕੰਮ ਕਰਨੋਂ ਹਟ ਗਏ ਆ?
ਹਾਂਜੀ ਹਾਂਜੀ।
ਠੀਕ ਆ।
ਤੇ ਮੇਰੀਆਂ ਤਿੰਨ ਲੜਕੀਆਂ ਏ ਤੇ ਹੁਣ ਮੈਂ ਛਾਤੀ ਦੇ ਇੱਟਾਂ ਭੰਨਦਾ।
ਅੱਛਾ ਜੀ। ਬਹੁਤ ਜੀ, ਛਾਤੀ ਦੇ ਇੱਟਾਂ ਭੰਨਦੇ ਆ ਭਾਜੀ।
ਹਾਂਜੀ ਹਾਂਜੀ
ਤਿੰਨ ਲੜਕੀਆਂ ਇਹਨਾਂ ਦੀਆਂ, ਬਹੁਤ ਮਿਹਨਤੀ ਇਨਸਾਨ ਨੇ ਗੁਰਚਰਨ ਸਿੰਘ ਜੀ।
ਹਾਂਜੀ ਹਾਂਜੀ ਹਾਂਜੀ, ਇਹ ਮਜਬੂਰੀ ਆ ਮੇਰੀ, ਹੋਰ ਗੱਲ ਕੋਈ ਨਹੀਂ ਬਾਬਾ ਜੀ, ਕਿਉਂਕਿ ਹੋਰ ਤਾਂ ਮੈਂ ਕੁਝ ਕਰ ਨਹੀਂ ਸਕਦਾ।
ਤੇ ਹਾਂਜੀ, ਅੱਛਾ ਜੀ, ਠੀਕ ਆ ਜੀ। ਮਜਬੂਰੀ ਇਹਨਾਂ ਦੀ, ਹੋਰ ਕੋਈ ਕੰਮ ਕਰ ਨਹੀਂ ਸਕਦੇ, ਮੇਲਿਆਂ 'ਚ ਜਾਂਦੇ ਨੇ, ਮਿਹਨਤ ਕਰਦੇ ਨੇ।
ਹਾਂਜੀ ਹਾਂਜੀ।
ਠੀਕ ਬਾਬਾ ਜੀ। ਤੁਹਾਡਾ ਜਨਮ ਕਿੰਨਾ ਕਦੋਂ ਦਾ ਹੈ?
ਜੀ, ਮੇਰਾ ਜਨਮ ਹੈਗਾ ਏ ਉੱਨੀ ਸੌ ਇਕਹੱਤਰ ਦਾ।
ਅੱਛਾ ਜੀ, ਉੱਨੀ ਸੌ ਇਕਹੱਤਰ ਦਾ। ਤੇ ਸ਼ੁਰੂ ਤੋਂ ਪਿੰਡ 'ਚ ਹੀ ਰਹੇ ਹੋ?
ਹਾਂਜੀ ਹਾਂਜੀ।
ਠੀਕ ਆ।
ਮੈਂ ਜੀ ਇੱਥੇ ਵੀ ਬੋਰੀ ਚੁੱਕਦਾ ਰਿਹਾ, ਹੋਰ ਵੀ ਬੜਾ ਥਾਵਾਂ 'ਤੇ ਬੋਰੀ ਚੁੱਕੀ ਆ ਤੇ ਸਾਰੇ ਹੀ ਇਲਾਕੇ ਨਾਲ ਜਿਹੜਾ ਬੜਾ ਪ੍ਰੇਮ ਆਪਣਾ।
ਅੱਛਾ ਜੀ। ਅੱਛਾ ਜੀ।
ਤੇ ਦੂਜੀ ਗੱਲ ਇਹ ਆ ਵੀ ਮੈਨੂੰ ਇਸ ਗੱਲ ਦਾ ਰੱਖਾ ਵੀ ਪੱਚੀ ਸਾਲ ਹੋ ਗਏ ਆ, ਕਿਸੇ ਨੇ ਮੈਨੂੰ ਸਨਮਾਨਿਤ ਨਹੀਂ ਕੀਤਾ।
ਠੀਕ ਹੈ ਜੀ। ਇਹ ਦੁੱਖ ਹੁੰਦਾ ਤੁਹਾਨੂੰ ਵੀ ਅਜੇ ਤੱਕ ਸਨਮਾਨਿਤ ਨਹੀਂ ਕੀਤਾ ਕਿਸੇ ਨੇ।
ਤੇ ਹਾਂਜੀ ਹਾਂ, ਹਾਂਜੀ ਹਾਂਜੀ। ਤੇ ਇਹ ਮੈਂ ਵੀਰ ਤੁਹਾਡਾ ਬਹੁਤ ਬਹੁਤ ਧੰਨਵਾਦ ਕਰੂੰਗਾ ਕਿ ਤੁਸੀਂ ਕੁਛ ਨਾ ਕੁਛ ਦਵਾ ਸਕਦੇ ਜੇ, ਤੇ ਕਿਉਂਕਿ ਤਿੰਨ ਲੜਕੀਆਂ ਐ ਤੇ ਤੁਸੀਂ ਦਵਾ ਸਕਦੇ ਜੇ ਕੁਝ ਨਾ ਕੁਝ।
ਹਾਂਜੀ ਹਾਂਜੀ। ਅੱਛਾ ਜੀ, ਕੋਈ ਗੱਲ ਨਹੀਂ, ਸਾਰੀ ਸੰਗਤ ਨੂੰ ਬੇਨਤੀ ਆ ਵੀ ਇਹਨਾਂ ਦਾ ਸਾਥ ਦਿੱਤਾ ਜਾਵੇ।
ਤੁਹਾਡੀ ਬਹੁਤ ਮਿਹਰਬਾਨੀ ਹੋਊਗੀ।
ਪੰਜਾਬ ਦੇ ਮਹਾਨ ਖਿਡਾਰੀ ਹਨ, ਕਿਉਂਕਿ ਖਿਡਾਰੀ ਰੁਲ ਰਹੇ ਨੇ, ਸਰਕਾਰ ਨੂੰ ਇਸ ਗੱਲ ਵੱਲ ਧਿਆਨ ਵੀ ਦੇਣਾ ਚਾਹੀਦਾ ਹੈ।
ਹਾਂਜੀ ਹਾਂਜੀ
ਵੀਰ ਜੀ, ਜਿਹੜੀਆਂ ਖੇਡਾਂ ਨੇ ਇਹ ਆਪਣੇ ਲਈ ਜ਼ਰੂਰੀ ਹਨ?
ਹਾਂਜੀ, ਜ਼ਰੂਰੀ ਜੀ।
ਅੱਛਾ ਜੀ।
ਇਹ ਖੇਡਾਂ ਜੀ ਨਸ਼ੇ ਤੋਂ ਬੰਦੇ ਨੂੰ ਬਚਾਉਂਦੀਆਂ ਹਨ।
ਹਾਂਜੀ।
ਸੋ ਇਹਦੇ ਵਾਸਤੇ ਬਦਾਮ, ਹੋਰ ਚੀਜ਼ਾਂ ਖਾਣੀਆਂ ਚਾਹੀਦੀਆਂ, ਨਸ਼ਾ ਨਹੀਂ ਕਰਨਾ ਚਾਹੀਦਾ।
ਹਾਂਜੀ, ਠੀਕ ਹੈ ਜੀ।
ਤੇ ਇਹ ਮਿਹਨਤ ਕਰਨੀ ਚਾਹੀਦੀ ਆਪਦੀ ਤੇ ਡਿਸਪਲਨ ਦੇ ਨਾਲ ਕੰਮ ਕਰੋ, ਮਹਾਰਾਜ ਪ੍ਰਮਾਤਮਾ ਆਪੇ ਸੁਣੇਗਾ, ਕਿਤੇ ਨਾ ਕਿਤੇ ਸੁਣੇਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਮੈਂ ਤਾਂ ਇਹੋ ਆਸ ਰੱਖੀ ਆ ਕਿ ਕਿਤੇ ਨਾ ਕਿਤੇ ਮੇਰੀ ਸੁਣੂ ਰੱਬ ਆ। ਤੇ ਐਨ ਆਰ ਆਈ ਵੀਰ ਜਿਹੜੇ ਪ੍ਰਮੋਟਰ ਆ ਖੇਡ ਕਬੱਡੀ ਦੇ, ਉਹ ਸ਼ਾਇਦ ਮੇਰੀ ਕੋਈ ਨਾ ਕੋਈ ਹੈਲਪ ਕਰਨਗੇ, ਮੈਨੂੰ ਬੜੀ ਆਸ ਆ।
ਜ਼ਰੂਰ ਜੀ। ਹਾਂਜੀ ਹਾਂਜੀ ਹਾਂਜੀ
ਹਾਂਜੀ। ਬੱਲ ਬੱਲ ਬਿੱਲਾ ਗਿੱਲ ਦੀਨੇਵਾਲ ਜਿਹੜਾ ਏ, ਉਹ ਬਹੁਤ ਵੱਡਾ ਇਸ ਕਬੱਡੀ ਦਾ ਪ੍ਰਮੋਟਰ ਆ, ਤੇ ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਮੇਰਾ ਥੋੜ੍ਹਾ ਬਾਹਲਾ ਮਸਲਾ ਹੱਲ ਕਰਨ, ਕਿਉਂਕਿ ਮੈਂ ਤਿੰਨਾਂ ਧੀਆਂ ਦਾ ਬਾਪ ਹਾਂ।
ਹਾਂਜੀ, ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ।
ਹਾਂਜੀ,
ਤੇ ਮੈਂ ਇਹੋ ਬੇਨਤੀ ਕਰਦਾ ਸਾਧ ਸੰਗਤ ਨੂੰ ਵੀ ਆਪਾਂ ਪੰਜਾਬੀ ਸਹਿਯੋਗ ਕਰੀਏ। ਬਹੁਤ ਵਧੀਆ ਖਿਡਾਰੀ ਨੇ ਗੁਰਚਰਨ ਸਿੰਘ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਬਹੁਤ ਬਹੁਤ ਜੀ ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।